ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਤੁਹਾਡੇ ਵਾਸਤੇ ਇੱਕ ਬਹੁਤ ਜ਼ਰੂਰੀ, ਬਹੁਤ ਜਾਣਕਾਰੀ ਵੀਡੀਓ ਲੈ ਕੇ ਆਏ ਹਾਂ ਆਪਾਂ, ਜਿਨ੍ਹਾਂ ਨੂੰ ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਆ। ਇਹ ਭਰਾਵੋ ਆਪਣੇ ਆਮ ਹੀ ਜਿੱਥੇ ਕੋਈ ਬੰਜਰ ਜ਼ਮੀਨ ਆ ਜਾਂ ਕੋਈ ਆਪਣੇ ਕੋਈ ਪੁਰਾਣੇ ਕੋਈ ਡੇਰੇ ਵਗੈਰਾ ਨੇ, ਕੋਈ ਢਾਬ ਨਹਿਰ ਆ, ਉੱਥੇ ਇਹ ਚੀਜ਼ ਆਸਾਨੀ ਨਾਲ ਮਿਲ ਜੂਗੀ। ਇਹ ਭਰਾਵੋ ਫੁੱਲ ਹੁੰਦਾ ਇਸ ਤਰ੍ਹਾਂ, ਜਿਹੜਾ ਫੁੱਲ ਹੈ, ਫੁੱਲ ਖਿੜਨ ਤੋਂ ਬਾਅਦ ਇਹ ਵਿੱਚ ਆਹ ਡੋਡੀ ਤਿਆਰ ਹੋ ਜਾਂਦੀ ਹੈਗੀ। ਤੁਸੀਂ ਦੇਖੋ ਨਾ, ਆਹ ਡੋਡੀ ਤਿਆਰ ਹੋ ਗਈ ਸਟਾਰ ਵਾਂਗੂ। ਤੁਸੀਂ ਇਹ ਪੰਜ ਚਾਰ ਤੋੜਨੇ ਨੇ ਇਸ ਤਰ੍ਹਾਂ, ਤੋੜਨੇ ਥੋੜ੍ਹੇ ਔਖੇ ਹੁੰਦੇ ਨੇ ਇਹ। ਇਸ ਤਰ੍ਹਾਂ ਪੰਜ ਚਾਰ ਤੋੜੋ ਤੁਸੀਂ ਇਸ ਤਰ੍ਹਾਂ ਨੂੰ, ਜਿਵੇਂ ਪੰਜ ਚਾਰ ਤੋੜੋਗੇ ਤੁਸੀਂ ਦੇਖੋ ਕਿੰਨੀ ਘੈਂਟ ਚੀਜ਼ ਹੈ ਜੀ ਇਹ, ਕਿੰਨੇ ਸੋਹਣੇ ਲੱਗਦੇ ਨੇ ਆਪਾਂ ਨੂੰ। ਇਹ ਪੁਰਾਣੀਆਂ ਚੀਜ਼ਾਂ ਨੇ ਭਰਾਵੋ, ਸਰੀਰ ਦੀ ਹਰ ਇੱਕ ਤਰ੍ਹਾਂ ਦੀ ਘਾਟ ਪੂਰੀ ਕਰਨੀ ਆ ਇਹ। ਜੇ ਆਪਾਂ ਉਹਨੂੰ ਨਿਰਣੇ ਕਾਲਜੇ ਖਾਈਏ ਤਾਂ ਰਿਜ਼ਲਟ ਹੋਰ ਵ- ਵਧੀਆ ਆਊਗਾ ਤੇ ਨੁਕਸਾਨ ਕੋਈ ਨਹੀਂ ਤਾਂ ਫਾਇਦਾ ਹੀ ਫਾਇਦਾ। ਜਿਹੜਾ ਵਿੱਚ ਚਿੱਟਾ ਦੁੱਧ ਦੁੱਧ ਨਿਕਲਦਾ ਭਰਾਵੋ, ਉਹ ਇੱਕ ਤਰ੍ਹਾਂ ਦਾ ਗਲੂਕੋਜ਼ ਹੀ ਆ। ਤੇ ਆਪਾਂ ਪੁਰਾਣੇ ਚੀਜ਼ਾਂ ਨੂੰ ਟੁੱਟਦੇ ਜਾ ਰਹੇ ਹਾਂ, ਆਪਾਂ ਐਲੋਪੈਥ ਵੱਲ ਵੱਧ ਜਾ ਰਹੇ ਹਾਂਗੇ, ਯਾਨੀ ਕਿ ਆਪਾਂ ਪੈਟਕਾਂ ਚੀਜ਼ਾਂ ਵੱਧ ਖਾ ਰਹੇ ਹਾਂ, ਇਹ ਚੀਜ਼ਾਂ ਆਪਾਂ ਖਾ ਨਹੀਂ ਰਹੇ। ਤੁਹਾਨੂੰ ਖਾ ਕੇ ਦਿਖਾਉਣਾ ਟੈਸਟ ਕਿਹੋ ਜਿਹਾ ਜਾਊ ਇਹਦਾ। ਥੋੜ੍ਹਾ ਜਿਹਾ ਨਾ ਤਾਂ ਮਿੱਠਾ ਤੇ ਨਾ ਬਗਬਗਾ, ਵਿਚਾਰਲਾ ਟੇਸਟ ਹੈ। ਵੀਡੀਓ ਵਧੀਆ ਲੱਗੀ ਭਰਾਵੋ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।